ਦੋਸਤੋ, ਅੱਜ ਤੋਂ ਮੈਂ 6 ਮਹੀਨੇ ਪਹਿਲਾਂ ਵੀ ਬਜਟ ਤੇ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਪੰਜਾਬ ਦੇ ਨਾਲ ਹੋਣ ਵਾਲੇ ਧੱਕੇਸ਼ਾਹੀ ਦੇ ਬਾਰੇ ਮੈਂ ਜ਼ਿਕਰ ਕੀਤਾ ਸੀ। ਹੁਣ 1 ਫਰਵਰੀ ਨੂੰ ਆਏ ਨਵੇਂ ਬਜਟ ਤੇ ਮੈਨੂੰ ਫਿਰ ਤੋਂ ਤੁਹਾਡੇ ਨਾਲ ਚਰਚਾ ਕਰਨ ਦੇ ਮਜਬੂਰ ਕਰ ਦਿੱਤਾ ਹੈ। ਇਸ ਲਈ ਸਾਲ 2025-26 ਦੇ ਬਜਟ ਤੋਂ ਬਾਅਦ ਇਸ ਵੀਡੀਓ ਦੇ ਜ਼ਰੀਏ ਮੈਂ ਤੁਹਾਡੇ ਸਾਹਮਣੇ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਨਵਾਂ ਬਜਟ ਆਉਣ ਤੋਂ ਬਾਅਦ ਮੈਂ ਬਹੁਤ ਸਾਰੇ ਲੋਕਾਂ ਦੇ ਮੂੰਹ ਤੋਂ ਇਹ ਸੁਣ ਰਿਹਾ ਕਿ ਇਸ ਵਾਰ ਦੇ ਬਜਟ ਨੇ ਪਿਛਲੀ ਵਾਰ ਦੇ ਬਜਟ ਨਾਲੋਂ ਬਹੁਤ ਜ਼ਿਆਦਾ ਰਾਹਤ ਦਿੱਤੀ ਹੈ। ਇਸ ਵਾਰ ਦੇ ਬਜਟ ਤੋਂ ਬਹੁਤ ਸਾਰੇ ਲੋਕ ਖੁਸ਼ ਵੀ ਨਜ਼ਰ ਆ ਰਹੇ ਨੇ। ਕੀ ਇਸ ਵਾਰ ਦਾ ਬਜਟ ਸੱਚਮੁੱਚ ਹੀ ਰਾਹਤ ਦੇਣ ਵਾਲਾ ਹੈ ਜਾਂ ਸਰਕਾਰ ਦੀ ਵੀ ਇਸ ਦੇ ਪਿੱਛੇ ਕੋਈ ਰਣਨੀਤੀ ਹੈ? ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅੱਗੇ ਵਧਦੇ ਹਾਂ ਔਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਨਕਮ ਟੈਕਸ ਦੀ। ਬਜਟ ਦੇ ਅਕੋਰਡਿੰਗ ਸਰਕਾਰ ਨੇ 12 ਲੱਖ ਰੁਪਏ ਸਾਲਾਨਾ ਸੈਲਰੀ ਲੈਣ ਵਾਲਿਆਂ ਨੂੰ ਬਿਲਕੁਲ ਹੀ ਟੈਕਸ ਤੋਂ ਫ੍ਰੀ ਕਰ ਦਿੱਤਾ ਹੈ।
I am now happy to announce that there will be no income tax payable up to income of 12 lakh rupees.
ਇਸ ਦਾ ਸਿੱਧਾ ਸਿੱਧਾ ਮਤਲਬ ਇਹ ਹੋਣਾ ਚਾਹੀਦਾ ਹੈ ਕਿ ਜੋ ਆਦਮੀ ਸਾਲਾਨਾ 12 ਲੱਖ ਰੁਪਏ ਸੈਲਰੀ ਲੈਂਦਾ ਹੈ, ਉਸ ਨੂੰ ਟੈਕਸ ਨਹੀਂ ਦੇਣਾ ਪਵੇਗਾ। ਪਰ ਜੇ ਅਸੀਂ ਇਸ ਦਾ ਦੂਜਾ ਪੱਖ ਦੇਖੀਏ ਤਾਂ ਸਰਕਾਰ ਨੇ ਸੈਲਰੀ ਨੂੰ ਵੱਖਰੀਆਂ ਵੱਖਰੀਆਂ ਸਲੈਬਸ ਦੇ ਵਿੱਚ ਵੰਡ ਕੇ ਫਿਰ ਇਹ ਬਜਟ ਨੂੰ ਪੇਸ਼ ਕੀਤਾ ਹੈ, ਜਿਸ ਵਿੱਚ 12.75 ਲੱਖ ਤੋਂ 1000 ਰੁਪਇਆ ਵੱਧ ਹੋਣ ਤੇ ਵੀ ਤੁਹਾਡੇ ਕੋਲ ਟੈਕਸ ਵਸੂਲਿਆ ਜਾਏਗਾ। ਪਰ ਇਸ ਦੇ ਉੱਪਰ ਵੀ ਸਰਕਾਰ ਨੇ ਮਾਰਜਨ ਦੇ ਹਿਸਾਬ ਦੇ ਨਾਲ ਕਾਫੀ ਹੱਦ ਤੱਕ ਰਾਹਤ ਦਿੱਤੀ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਦੇਸ਼ ਦੇ ਵਿੱਚ ਕਿੰਨੇ ਲੋਕ 12 ਲੱਖ ਸੈਲਰੀ ਦੇ ਵਿੱਚ ਆਉਂਦੇ ਨੇ। ਚਲੋ, ਲੋਕਾਂ ਦੀ ਗਿਣਤੀ ਚਾਹੇ ਕਿੰਨੀ ਵੀ ਹੋਵੇ, ਪਰ ਕੀ ਟੈਕਸ ਵਿੱਚ ਰਾਹਤ ਦੇ ਕੇ ਸਰਕਾਰ ਨੇ ਆਪਣੇ 15 ਲੱਖ ਵਾਲੇ ਜੁਮਲੇ ਦਾ ਵਾਅਦਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਲਈ ਸਰਕਾਰ ਪਿਛਲੇ 15 ਸਾਲਾਂ ਤੋਂ ਟਰੋਲ ਹੋ ਰਹੀ ਹੈ?
चोर लुटेरों के पैसे विदेशी बैंकों में जमा है ना, इतने भी हम रुपये ले आए ना, तो भी हिंदुस्तान के एक एक गरीब आदमी को मुफ्त में 15-20 लाख रुपए यूं ही मिल जाए।
ਸਰਕਾਰ ਵੱਲੋਂ ਦਿੱਤੀ ਰਾਹਤ ਨਾਲ ਲੋਕਾਂ ਦਾ ਮਹੀਨੇ ਦਾ ਕੋਈ 12,000 ਰੁਪਇਆ ਬਚੇਗਾ ਅਤੇ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ 'ਚ 12,000 ਰੁਪਇਆ 15 ਲੱਖ ਦਾ ਰੂਪ ਲੈ ਲਵੇਗਾ। ਉਹ ਵੀ ਤਾਂ ਪੋਸੀਬਲ ਹੈ ਜੇ ਅਸੀਂ GST, inflation rate ਤੇ ਅਦਰ ਟੈਕਸਸ ਨੂੰ ਬਾਹਰ ਕੱਢ ਦੇਈਏ। ਹੁਣ ਜੇ 12 ਲੱਖ ਸੈਲਰੀ ਵਾਲਿਆਂ ਦੀ ਗੱਲ ਕੀਤੀ ਹੈ ਤਾਂ ਇਸ ਦੇ ਜਵਾਬ ਦੇ ਅਨੁਸਾਰ ਇਸ ਬਜਟ ਨੇ ਦੇਸ਼ ਦੇ ਕਾਰਪੋਰੇਟ ਸੈਕਟਰ, ਆਮ ਆਦਮੀ, ਰੇਹੜੀ ਵਾਲੇ, ਮਿਡਲ ਕਲਾਸ ਵਰਗ ਨੂੰ ਰਾਹਤ ਤਾਂ ਜ਼ਰੂਰ ਦਿੱਤੀ ਹੈ, ਕਿਉਂਕਿ ਇਹਨਾਂ ਸਾਰਿਆਂ ਦੀ ਸੈਲਰੀ ਮੁਸ਼ਕਿਲ ਨਾਲ ਵੀ 12 ਲੱਖ ਰੁਪਏ ਸਾਲਾਨਾ ਨਹੀਂ ਬਣਦੀ, ਯਾਨੀ ਕਿ ਦੇਸ਼ ਦਾ ਬਹੁਤ ਵੱਡਾ ਵਰਗ ਟੈਕਸ ਦੇਣ ਦੀ ਟੈਨਸ਼ਨ ਤੋਂ ਫ੍ਰੀ ਹੋ ਗਿਆ ਹੈ। ਖੈਰ, ਇਸ ਟੈਕਸ ਦੀ ਅਸਲੀ ਸਮਝ ਤਾਂ ਸਰਕਾਰ ਦਾ ਅਗਲਾ ਕਲੀਅਰ ਬਜਟ ਪੇਸ਼ ਹੋਣ ਤੋਂ ਬਾਅਦ ਹੀ ਹੋਵੇਗੀ। ਉਮੀਦ ਹੈ ਕਿ ਤੁਸੀਂ ਸਰਕਾਰ ਦੇ ਟੈਕਸ ਵਾਲੇ ਤੋਹਫੇ ਨੂੰ ਸਮਝ ਹੀ ਗਏ ਹੋਵੋਗੇ। ਹੁਣ ਗੱਲ ਕਰਦੇ ਹਾਂ MSME ਦੀ। MSME ਦੇ ਮਾਮਲੇ ਵਿੱਚ ਸਰਕਾਰ ਨੇ ਜਨਤਾ ਦਾ ਦਿਲ ਜ਼ਰੂਰ ਜਿੱਤ ਲਿਆ ਹੈ। ਨਵੇਂ ਸਟਾਰਟਅਪ ਤੋਂ ਲੈ ਕੇ ਪੁਰਾਣੇ ਲੋਨਸ ਦੀ ਰਕਮ ਵਧਾ ਕੇ ਸਰਕਾਰ ਨੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਨੌਜਵਾਨਾਂ ਦੀ ਫਿਕਰ ਹੈ। ਇਸ ਦੇ ਨਾਲ ਹੀ ਖਿਡੌਣੇ ਬਣਾਉਣ ਵਾਲਿਆਂ ਲਈ ਬਜਟ ਪੇਸ਼ ਕਰਕੇ ਸਰਕਾਰ ਨੇ ਮੇਕ ਇਨ ਇੰਡੀਆ ਦੇ ਨਾਅਰੇ ਨੂੰ ਬੁਲੰਦ ਕੀਤਾ ਹੈ। ਆਓ ਹੁਣ ਜਾਣਦੇ ਹਾਂ ਕਿ MSME ਵਿੱਚ ਸਰਕਾਰ ਨੇ ਲੋਕਾਂ ਨੂੰ ਕੀ ਤੋਹਫੇ ਦਿੱਤੇ ਨੇ। ਇਸ ਵਿੱਚ ਸਰਕਾਰ ਨੇ ਰਾਹਤ ਦਿੰਦੇ ਹੋਏ ਕ੍ਰੈਡਿਟ ਕਾਰਡ ਦੀ ਕਵਰੇਜ ਨੂੰ 5 ਕਰੋੜ ਤੋਂ ਵਧਾ ਕੇ 10 ਕਰੋੜ ਤੱਕ ਕਰ ਦਿੱਤਾ ਹੈ ਅਤੇ ਨਾਲ ਹੀ MSME ਵਿੱਚ 20 ਕਰੋੜ ਤੱਕ ਦੇ ਲੋਨ ਦੀ ਸੁਵਿਧਾ ਦਿੱਤੀ ਗਈ ਹੈ।
ਲੱਗਦਾ ਹੈ ਕਿ ਸਰਕਾਰ ਹਰ ਸਾਲ 2 ਕਰੋੜ ਨੌਕਰੀਆਂ ਦੇਣ ਵਾਲੇ ਵਾਅਦੇ ਨੂੰ ਪੂਰਾ ਕਰਕੇ ਹੀ ਸਾਹ ਲਵੇਗੀ। ਇਸ ਦੇ ਨਾਲ ਹੀ ਰਜਿਸਟਰਡ ਮਾਈਕਰੋ ਐਕਸਪਰਟ ਕਾਰਡ ਵਿੱਚੋਂ 5 ਲੱਖ ਤੱਕ ਦਾ ਲੋਨ ਲੈ ਸਕਦੇ ਨੇ ਅਤੇ 10 ਲੱਖ ਕਾਰਡ ਪਹਿਲੇ ਸਾਲ ਹੀ ਅਪਲਾਈ ਕਰ ਦਿੱਤੇ ਜਾਣਗੇ। ਇਸ ਦੇ ਨਾਲ ਹੀ ਸਰਕਾਰ ਨੇ ਸਭ ਤੋਂ ਵੱਡਾ ਤੋਹਫਾ ਨਵੇਂ ਸਟਾਰਟਅਪ ਲਈ ਦਿੱਤਾ ਹੈ, ਜਿਸ ਲਈ 10,000 ਕਰੋੜ ਦੇ ਫੰਡ ਦੇਣ ਦਾ ਐਲਾਨ ਕੀਤਾ ਹੈ। ਨਾਰੀ ਸ਼ਕਤੀ ਨੂੰ ਉੱਚਾ ਚੱਕਣ ਲਈ ਸਰਕਾਰ ਨੇ ਐਸਸੀ ਵਰਗ ਦੇ ਨਾਲ ਨਾਲ ਉਹਨਾਂ ਔਰਤਾਂ ਲਈ ਵੀ ਲੋਨ ਰਾਸ਼ੀ ਐਲਾਨ ਕੀਤੀ ਹੈ ਜੋ ਸਟਾਰਟਅਪ ਕਰਨਾ ਚਾਹੁੰਦੀਆਂ ਨੇ, ਜਿਸ ਵਿੱਚ ਲੋਨ ਦੀ ਰਕਮ 2 ਕਰੋੜ ਰੁਪਏ ਰੱਖੀ ਗਈ ਹੈ। ਵੂਮਨ ਇੰਪਾਵਰਮੈਂਟ ਲਈ ਇਹ ਇੱਕ ਬਹੁਤ ਵਧੀਆ ਫੈਸਲਾ ਹੈ, ਪਰ ਹੁਣ ਇਹ ਦੇਖਣਾ ਹੈ ਕਿ ਇਹ ਸਾਰੇ ਵਾਅਦੇ ਕਾਗਜ਼ਾਂ ਤੇ ਐਲਾਨਾਂ ਵਿੱਚ ਪਏ ਰਹਿਣਗੇ ਜਾਂ ਫਿਰ ਲਾਗੂ ਵੀ ਹੋਣਗੇ। ਸਰਕਾਰ ਦੇ ਇਸ ਸਾਲ ਦੇ ਬਜਟ ਨੂੰ ਦੇਖ ਕੇ ਲੱਗਦਾ ਹੈ ਕਿ ਪਿਛਲੇ ਬਜਟ ਤੇ ਕੀਤੀਆਂ ਦਲੀਲਾਂ ਦਾ ਅਸਰ ਹੋ ਹੀ ਗਿਆ ਹੈ, ਕਿਉਂਕਿ ਇਸ ਵਾਰ ਨੌਜਵਾਨਾਂ ਦੇ ਨਾਲ ਨਾਲ ਸਰਕਾਰ ਨੇ ਕਿਸਾਨਾਂ ਨੂੰ ਵੀ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਸਾਨ ਕ੍ਰੈਡਿਟ ਕਾਰਡ ਦੇ ਜ਼ਰੀਏ ਦਿੱਤੇ ਵਾਲੇ ਲੋਨ ਰਾਸ਼ੀ ਨੂੰ 3 ਲੱਖ ਤੋਂ ਵਧਾ ਕੇ 5 ਲੱਖ ਰੁਪਏ ਕਰ ਦਿੱਤਾ ਹੈ। ਲੱਗਦਾ ਹੈ ਕਿ ਬਜਟ ਦਾ ਨਾਮ ਗਿਆਨ ਰੱਖ ਕੇ ਸਰਕਾਰ ਆਪਣੀਆਂ ਤੇਜ਼ੀਆਂ ਵਿੱਚ ਆਪ ਹੀ ਫਸ ਗਈ ਹੈ। ਗਿਆਨ ਦਾ ਮਤਲਬ ਕਿ ਗਰੀਬ, ਯੁਵਾ, ਅੰਨਦਾਤਾ, ਨਾਰੀ ਸ਼ਕਤੀ। ਪਰ ਚਲੋ ਜੋ ਵੀ ਹੈ, ਜਨਤਾ ਨੂੰ ਵਗਦੀ ਗੰਗਾ ਵਿੱਚ ਹੱਥ ਧੋ ਲੈਣੇ ਚਾਹੀਦੇ ਨੇ। ਖਿਡੌਣੇ ਬਣਾਉਣ ਵਾਲਿਆਂ ਲਈ ਤੇ ਲੈਦਰ ਦੀਆਂ ਜੁੱਤੀਆਂ ਬਣਾਉਣ ਵਾਲਿਆਂ ਲਈ ਵੀ ਬਜਟ ਖੁਸ਼ੀਆਂ ਲੈ ਕੇ ਆਇਆ ਹੈ। ਮਹਿੰਗੇ ਖਿਡੌਣੇ ਜੋ ਚਾਈਨਾ ਤੋਂ ਇੰਪੋਰਟ ਕੀਤੇ ਜਾਂਦੇ ਸੀ, ਉਸ ਦੇ ਨਾਲ ਟੁਆਇਜ਼ ਮੈਨੂਫੈਕਚਰਿੰਗ ਕੰਪਨੀਆਂ ਨੂੰ ਬਹੁਤ ਹੀ ਨੁਕਸਾਨ ਸੀ। ਇਸ ਲਈ ਖਿਡੌਣੇ ਬਣਾਉਣ ਵਾਲਿਆਂ ਲਈ ਸਪੋਰਟ ਤੇ ਲੋਨ ਦੇ ਕੇ ਸਰਕਾਰ ਨੇ ਭਾਰਤ ਨੂੰ ਹੀ ਟੁਆਏ ਹੱਬ ਬਣਾਉਣ ਦਾ ਫੈਸਲਾ ਕੀਤਾ ਹੈ ਅਤੇ ਨਾਲ ਹੀ ਲੈਦਰ ਵੱਲ ਧਿਆਨ ਦੇ ਕੇ ਸਰਕਾਰ 22 ਲੱਖ ਦੇ ਕਰੀਬ ਰੋਜ਼ਗਾਰ ਅਤੇ 4 ਲੱਖ ਕਰੋੜ ਦਾ ਟਰਨਓਵਰ ਐਕਸਪੈਕਟ ਕਰ ਰਹੀ ਹੈ। ਲੱਗਦਾ ਹੈ ਕਿ ਇਸ ਵਾਰ ਸਰਕਾਰ ਨੇ ਦੇਸ਼ ਦੇ ਵਿੱਚ ਨਵੇਂ ਬਿਜ਼ਨਸਮੈਨ ਬਣਾਉਣ ਦਾ ਇਰਾਦਾ ਪੱਕਾ ਕਰ ਲਿਆ ਹੈ, ਜਿਸ ਦੇ ਜ਼ਰੀਏ ਸਰਕਾਰ ਦੇਸ਼ ਨੂੰ ਆਤਮ ਨਿਰਭਰ ਬਣਾ ਕੇ ਦਮ ਲਵੇਗੀ। ਮੈਂ ਕਿਹਾ ਸੀ ਨਾ, ਸਰਕਾਰ ਮੇਕ ਇਨ ਇੰਡੀਆ ਦੇ ਨਾਅਰੇ ਨੂੰ ਬੁਲੰਦ ਕਰਨ ਤੇ ਲੱਗੀ ਹੋਈ ਹੈ। ਹੁਣ ਇਹ ਸੱਚ ਹੋਵੇਗਾ ਕਿ ਸਰਕਾਰ ਸ਼ੇਖ ਚਿੱਲੀ ਦੇ ਸੁਪਨੇ ਹੀ ਦਿਖਾ ਰਹੀ ਹੈ, ਇਹ ਤਾਂ ਹੁਣ ਰੱਬ ਹੀ ਜਾਣਦਾ ਹੈ। ਦੇਸ਼ ਦਾ ਨਾਗਰਿਕ ਹੋਣ ਦੇ ਨਾਤੇ ਮੈਂ ਹੀ ਅਰਦਾਸ ਕਰਦਾ ਕਿ ਸਰਕਾਰ ਆਪਣੇ ਵਾਅਦਿਆਂ ਤੇ ਪੂਰੀ ਖਰੀ ਉਤਰੇ। ਇਸ ਦੇ ਨਾਲ ਹੀ IIT ਦੀ ਗਿਣਤੀ ਵਧਾ ਕੇ ਦੇਸ਼ ਵਿੱਚ ਅਟਲ ਸਾਇੰਸ ਲੈਬ ਬਣਾਉਣ ਅਤੇ ਦੇਸ਼ ਨੂੰ AI ਹੱਬ ਬਣਾਉਣ ਦਾ ਐਲਾਨ ਕਰਕੇ ਸਰਕਾਰ ਨੇ ਨਿਊ ਇਨੋਵੇਸ਼ਨ ਵੱਲ ਵੀ ਕਦਮ ਵਧਾਇਆ ਹੈ ਅਤੇ ਹੋਰ ਵੀ ਬਹੁਤ ਸਾਰੇ ਫੈਸਲੇ ਇਸ ਵਾਰ ਦੇ ਬਜਟ ਵਿੱਚ ਜਨਤਾ ਦੇ ਹੱਕ ਦੇ ਕੀਤੇ ਨਜ਼ਰ ਆ ਰਹੇ ਨੇ। ਸਵਾਲ ਤਾਂ ਇਹ ਬਜਟ ਵੀ ਆਪਣੇ ਪਿੱਛੇ ਬਹੁਤ ਸਾਰੇ ਛੱਡਦਾ ਹੈ, ਜਿਵੇਂ 12 ਲੱਖ ਸੈਲਰੀ ਦੀ ਗਿਣਤੀ ਵਿੱਚ ਕਿੰਨੇ ਕੁ ਲੋਕ ਆਉਂਦੇ ਨੇ, 20 ਤੋਂ 25 ਹਜ਼ਾਰ ਸੈਲਰੀ ਵਾਲਿਆਂ ਲਈ ਕੀ ਸੋਚਿਆ ਗਿਆ ਹੈ, ਦੇਸ਼ ਦੀ ਗਰੀਬ ਜਨਤਾ ਲਈ ਕੀ ਕੀ ਕਦਮ ਚੁੱਕੇ ਗਏ ਨੇ ਅਤੇ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਹੁਣ ਤੁਸੀਂ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਦੋਸਤੋ, ਜਾਂਦਾ ਜਾਂਦਾ ਮੈਂ ਇਹ ਕਹਿਣਾ ਚਾਹਾਂਗਾ ਕਿ ਸਰਕਾਰ ਜਾਂ ਬਜਟ ਕੋਈ ਵੀ ਹੋਵੇ, ਜਿੱਥੋਂ ਫਾਇਦਾ ਮਿਲਦਾ ਹੈ ਚੁੱਕ ਲੈਣਾ ਚਾਹੀਦਾ ਹੈ, ਬਾਕੀ ਤੁਸੀਂ ਖੁਦ ਸਿਆਣੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.